ਸਾਨੂੰ ਜਿਉਣਾ ਦੱਸਿਆ ਮਾਂ ਤੇਰੀਆਂ ਮਸਤ ਬਹਾਰਾਂ ਨੇ, ਸਾਨੂੰ ਮਰਨਾ ਦੱਸਿਆ ਮਾਂ ਭਗਤ ਸਿੰਘ ਜਿਹੇ ਸਰਦਾਰਾਂ ਨੇ। ਸਾਡੇ ਬੁੱਧ ਵਰਗੇ ਭਗਵਾਨ ਤੇ ਸਾਡੇ ਗਾਂਧੀ ਜਿਹੇ ਇਨਸਾਨ, ਉਹਨਾਂ ਤੋਂ ਸਿੱਖਿਆ ਪਾਉਂਦੇ ਹਾਂ, ਤੇਰੇ ਤੋਂ ਸਦਕੇ ਜਾਂਦੇ ਹਾਂ। ਤੇ ਦੂਸਰਾ, ਅਸੀਂ ਸਹੁੰ ਖਾਂਦੇ ਹਾਂ ਮਾਂ ਭਗਤ ਸਿੰਘ ਦੀ ਕੁਰਬਾਨੀ ਦੀ, ਅਸੀਂ ਸਹੁੰ ਖਾਂਦੇ ਹਾਂ ਮਾਂ ਤੇਰੀ ਝਾਂਸੀ ਦੀ ਰਾਣੀ ਦੀ, ਵੱਲ ਤੇਰੇ ਜਿਹੜਾ ਤੱਕੇਗਾ ਉਹ ਸਾਤੋਂ ਬਚ ਨਹੀਂ ਸਕੇਗਾ, ਅਸੀਂ ਇਹ ਕਸਮਾਂ ਖਾਂਦੇ ਹਾਂ ਹੇ ਪਿਆਰੀ ਭਾਰਤ ਮਾਂ। ਇਹ ਮੈਂ ਕਪਲਟ ਸਾਂਝੇ ਕਿਉਂ ਕਰ ਰਿਹਾ? ਤੁਸੀਂ ਇਹ 'ਚ ਦੇਖੋਗੇ, ਇਹਦੇ 'ਚ ਪੂਰੀ ਦੀ ਪੂਰੀ ਭਾਰਤੀ ਟ੍ਰੈਡੀਸ਼ਨ ਬੋਲ ਰਹੀ ਆ। ਇਹਦੇ 'ਚ ਝਾਂਸੀ ਦੀ ਰਾਣੀ ਦੀ ਗੱਲ ਹੋ ਰਹੀ ਆ, ਇਹਦੇ 'ਚ ਗਾਂਧੀ ਦੀ ਗੱਲ ਹੋ ਰਹੀ ਆ, ਇਹਦੇ 'ਚ ਬੁੱਧ ਦੀ ਗੱਲ ਹੋ ਰਹੀ ਆ, ਇਹਦੇ 'ਚ ਭਗਤ ਸਿੰਘ ਦੀ ਗੱਲ ਹੋ ਰਹੀ ਆ। ਇਹ ਸਾਡੀ ਟ੍ਰੈਡੀਸ਼ਨ ਸੀ ਸਾਰੀ ਦੀ ਸਾਰੀ। ਔਰ ਜਿਹੜਾ ਲਿਟਰੇਚਰ ਆਪਣੀ ਕਲਚਰਲ ਟ੍ਰੈਡੀਸ਼ਨ ਦੇ ਵਿੱਚੋਂ ਪੈਦਾ ਨਹੀਂ ਹੁੰਦਾ, ਉਹ ਵਿਚਾਰਾਤਮਿਕ ਸਾਹਿਤ ਤਾਂ ਬਹੁਤ ਹੋ ਸਕਦਾ, ਪਰ ਉਹ ਨਾ ਸੱਭਿਆਚਾਰਕ ਨਾ ਕਲਾਤਮਿਕ ਸਾਹਿਤ ਹੋ ਸਕਦਾ। ਤੇ ਮੈਨੂੰ Tera Singh Chan ਹੋਰਾਂ ਦੀਆਂ ਇਹਨਾਂ ਸਤਰਾਂ ਚੋਂ ਤੇ ਹੋਰ ਕਵਿਤਾਵਾਂ ਚੋਂ ਇਹ ਗੱਲ ਬਹੁਤ ਸ਼ਿੱਦਤ ਨਾਲ ਮਹਿਸੂਸ ਹੋਈ ਕਿ Tera Singh Chan ਹੋਣੀ ਸਾਡੀ ਆਪਣੀ ਪਰੰਪਰਾ ਤੋਂ ਤੇ ਸਾਡੇ ਆਪਣੇ ਕਲਚਰ ਦੇ ਵਿੱਚੋਂ ਲਿਖਣ ਵਾਲੀ ਉਹ ਸ਼ਖਸੀਅਤ ਸੀ ਜਿਸ ਨੂੰ ਅਸੀਂ ਅਣਗੌਲਿਆ ਕੀਤਾ ਔਰ ਇਹ ਵੱਡੀ ਪੱਧਰ ਦੇ ਉੱਤੇ ਕੀਤਾ। ਅਸੀਂ ਖਾਸ ਕਰਕੇ ਅਕਾਦਮਿਕਤਾ ਵਾਲਿਆਂ ਨੇ ਤਾਂ ਬਹੁਤ ਕੀਤਾ। ਅੱਜ ਵੀ ਪੰਜਾਬੀ ਦੇ ਵਿੱਚ ਪੜ੍ਹਾਇਆ ਜਾਣ ਵਾਲਾ ਜਿਹੜਾ ਨਾਟਕ ਆ, ਉਹਦੇ ਵਿੱਚ ਮੈਂ ਨਹੀਂ ਦੇਖਿਆ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਕਿ ਅਸੀਂ ਅਪੇਰਿਆਂ ਨੂੰ ਕਿਸੇ ਕਦੇ ਵੀ ਅਕਾਦਮਿਕ ਰੂਪ 'ਚ ਪੜ੍ਹਾਇਆ ਹੋਵੇ। ਪੀ ਐਚ ਡੀਆਂ ਹੋਈਆਂ ਹੋਈਆਂ ਨੇ, ਇੱਕ ਹੋ ਗਈਆਂ, ਦੋ ਹੋ ਗਈਆਂ, ਡਾਕਟਰ ਕੁਲਦੀਪ ਦੀਪ ਹੋਰਾਂ ਨੇ ਕਰ ਲਈ ਜਾਂ ਹੋਰ ਨੇ ਕਰ ਲਈ, ਪਰ ਇਹ ਸਾਡੀ ਮੁੱਖ ਧਾਰਾ ਦੇ ਵਿੱਚ ਨਹੀਂ ਬਣਿਆ, ਆਇਆ ਹੀ ਨਹੀਂ ਮੁੱਖ ਧਾਰਾ ਦੇ ਵਿੱਚ। ਉਹਦਾ ਕਾਰਨ ਵੀ ਇੱਥੇ ਪਿਆ ਕਿ ਅਸੀਂ ਇੰਨਾ ਉਸ ਕਲੋਨੀਅਲ ਚਿੰਤਨ ਦੇ ਗੁਲਾਮ ਰਹੇ ਹਾਂ ਕਿ ਅਸੀਂ ਉਹ ਤੋਂ ਬਾਹਰ ਜਾ ਕੇ ਸੋਚਣਾ ਸ਼ੁਰੂ ਨਹੀਂ ਕੀਤਾ। ਇਸੇ ਕਰਕੇ ਅਸੀਂ ਅੱਜ ਤੱਕ ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਅੱਜ ਤੱਕ ਮੰਨੀ ਤੁਰੇ ਜਾ ਰਹੇ ਹਾਂ ਔਰ ਉਸੇ ਰੂਪ 'ਚ ਸਵੀਕਾਰ ਕਰੀ ਤੁਰੇ ਜਾ ਰਹੇ ਹਾਂ। ਦੂਸਰਾ ਪੱਖ ਜਿਹੜਾ ਜਥੇਬੰਦਕ ਤੌਰ ਤੇ ਆ, ਮੈਨੂੰ ਲੱਗਦਾ ਕਿ ਚੰਨ ਹੋਰੀ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਸੀ। ਜਿਹੜੀ ਮਾਰਕਸਵਾਦ ਦੀ ਮੂਲ ਧਾਰਨਾ ਸੀ ਉਹ ਸੀ ਸਿਧਾਂਤ ਤੇ ਵਿਹਾਰ ਦੀ, ਕਿ ਜੇ ਸਿਧਾਂਤ ਨੂੰ ਅਪਣਾਉਣਾ ਤਾਂ ਉਸ ਨੂੰ ਵਿਹਾਰ 'ਚ ਵੀ ਲਾਗੂ ਕਰਨਾ। ਸੋ ਇਸ ਕਰਕੇ ਉਹਨਾਂ ਨੇ ਲਿਖਤ ਤੇ ਸੰਗਠਨ ਦੋਨਾਂ ਦੇ ਉੱਤੇ ਬਹੁਤ ਜ਼ੋਰ ਦਿੱਤਾ। ਔਰ ਇਸੇ ਕਰਕੇ ਅੱਜ ਤਾਂ ਅਸੀਂ ਜਿਹੜੇ ਨਿਊ ਲਿਬਰਲਿਜ਼ਮ ਦੌਰ ਦੇ ਲੇਖਕ ਆ ਨਾ, ਅਸੀਂ ਅੱਜ ਆਪਣੇ ਉੱਤੇ ਵਿਚਾਰਧਾਰਾ ਦਾ ਠੱਪਾ ਲਵਾਉਣ ਤੋਂ ਬਹੁਤ ਗੁਰੇਜ਼ ਕਰਦੇ ਹਾਂ। ਅਸੀਂ ਚਾਹੁੰਦੇ ਹੀ ਨਹੀਂ ਕਿ ਸਾਡਾ ਸਾਨੂੰ ਕਿਸੇ ਪਾਸੇ ਗਿਣਿਆ ਜਾਵੇ, ਪਰ ਅਸੀਂ ਆਕਾਂਖਿਆ ਇਸ ਕਿਸਮ ਦੀ ਜ਼ਰੂਰ ਪਾਲਦੇ ਹਾਂ ਕਿ ਸਾਡਾ ਨਾਮ ਵੀ ਵੱਡਾ ਹੋਵੇ, ਸਾਡਾ ਸਾਰਾ ਕੁਝ ਵੱਡਾ ਹੋਵੇ। ਜੇ ਸਾਰਾ ਕੁਝ ਵੱਡਾ ਕਰਨਾ ਤਾਂ ਸੰਤੋਖ ਸਿੰਘ ਧੀਰ ਵਰਗੇ, ਹਰਭਜਨ ਸਿੰਘ ਹੁੰਦਲ ਵਰਗੇ, ਐਸ ਤਰਸੇਮ ਵਰਗੇ, Tera Singh Chan ਵਰਗੇ ਲੇਖਕ ਬਣਨਾ ਪਊਗਾ। ਉਹੀ ਚੀਜ਼ਾਂ ਨੂੰ ਸੰਗਠਨਾਂ ਵਿੱਚ ਵੀ ਉਤਾਰਨਾ ਪਊ। ਮੈਨੂੰ ਯਾਦ ਆ ਉਹ ਦਿਨ ਜਦੋਂ Tera Singh Chan ਹੋਰਾਂ ਦੇ ਯੂਰਿਨ ਪਾਈਪ ਲੱਗੀ ਹੋਈ ਆ ਤੇ ਉਹ ਉੱਥੇ ਧਰਨੇ 'ਚ ਆ ਕੇ ਬੈਠੇ ਹੋਏ, ਜਦੋਂ ਪੰਜਾਬੀ ਭਾਸ਼ਾ ਦੇ ਦੇ ਮੁਤਲਕ ਮਟਕਾ ਚੌਂਕ ਦੇ ਵਿੱਚ ਧਰਨੇ ਮਾਰੇ ਗਏ ਔਰ ਨਿਰੰਤਰ ਮਾਰੇ ਗਏ ਔਰ ਲਗਾਤਾਰ ਉੱਥੇ ਹਾਜ਼ਰ ਹੁੰਦੇ ਸੀ। ਔਰ ਪਿੰਡਾਂ ਦੇ ਵਿੱਚ ਉਹਨਾਂ ਸਭਾਵਾਂ ਨੂੰ ਕਾਇਮ ਕਰਨ ਵਾਲੇ, ਹਾਲਾਂਕਿ ਮੈਂ ਵੀ ਕੇਂਦਰੀ ਸਭਾ 'ਚ ਲੰਮਾ ਸਮਾਂ ਕੰਮ ਕੀਤਾ। ਅਸੀਂ ਤਾਂ ਆਪਣੇ ਜਨਰਲ ਬਾਡੀ ਇਜਲਾਸ ਜਾਂ ਪੰਜਾਬੀ ਭਵਨ ਲੁਧਿਆਣੇ ਕਰ ਲੈਂਦੇ ਹਾਂ, ਜਾਂ ਬਹੁਤੇ ਤੋਂ ਬਹੁਤਾ ਦੇਸ਼ ਭਗਤ ਯਾਦਗਾਰ ਹਾਲ ਕਰ ਲੈਂਦੇ ਹਾਂ। ਇਹ ਚੰਨ ਵਰਗੀਆਂ ਸ਼ਖਸੀਅਤਾਂ ਸੀ ਜਿਨ੍ਹਾਂ ਨੇ ਪਿੰਡਾਂ 'ਚ ਜਾ ਕੇ ਕੀਤਾ। ਮੈਨੂੰ ਉਹ ਪਲਾਹੀ ਵਾਲਾ ਯਾਦ ਆ, ਡਾਕਟਰ ਰਵੀ ਹੋਰੀ ਉਦੋਂ ਜਨਰਲ ਸੈਕਟਰੀ ਬਣੇ ਸੀ, ਤਾਂ ਪਿੰਡਾਂ ਤੱਕ ਸਾਹਿਤ ਨੂੰ ਲਿਜਾਣ ਵਾਲੇ, ਲੇਖਕ ਸਭਾਵਾਂ ਨੂੰ ਲਿਜਾਣ ਵਾਲੇ ਚੰਨ ਸਾਹਿਬ ਸੀ। ਉਹਨਾਂ ਦੇ ਉੱਤੇ ਅਸੀਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਕਿਤਾਬ ਛਾਪੀ ਆ, ਅਹਿਸਾਨ ਨਹੀਂ ਕੀਤਾ ਕਿਸੇ ਵੀ ਤਰ੍ਹਾਂ ਨਾਲ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਲੇਖਕ ਵੱਧ ਤੋਂ ਵੱਧ ਲੋਕਾਂ 'ਚ ਜਾਣ, ਉਹਨਾਂ ਤੇ ਕਿਤਾਬਾਂ ਛਪੀਆਂ ਹੋਣ। ਡਾਕਟਰ ਜਸਵਿੰਦਰ ਬੈਠੇ ਆ, ਇਹਨਾਂ ਨੇ ਸਾਡੀ ਪਹਿਲੀ ਟਰਮ ਵਾਲੇ ਦੋਸਤਾਂ ਨੇ ਫੈਸਲਾ ਕੀਤਾ ਸੀ ਕਿ ਇੱਕ ਚੰਨ ਜੀ ਉੱਤੇ ਤੇ ਇੱਕ ਸੰਤੋਖ ਸਿੰਘ ਧੀਰ ਹੋਰਾਂ ਉੱਤੇ ਅਸੀਂ ਕਿਤਾਬਾਂ ਛਾਪਾਂਗੇ, ਪਰ ਉਹਨਾਂ ਤੋਂ ਛਪੀਆਂ ਨਹੀਂ। ਸਾਡੀ ਟੀਮ ਨੇ ਆ ਕੇ ਚੰਨ ਹੋਰਾਂ ਵਾਲੀ ਕਿਤਾਬ ਛਾਪੀ ਆ। ਡਾਕਟਰ ਜਸਵਿੰਦਰ ਹੋਰੀ ਬੈਠੇ ਆ ਔਰ ਇਹਨਾਂ ਨੂੰ ਕਿਹਾ ਕਿ ਜਿੰਨੀ ਜਲਦੀ ਸੰਤੋਖ ਸਿੰਘ ਧੀਰ ਹੋਣਾਂ ਵਾਲਾ ਕੰਮ ਕਰ ਦੋਗੇ, ਉਨੀ ਜਲਦੀ ਅਸੀਂ ਛਾਪਾਂਗੇ। ਅਜਿਹੇ ਲੇਖਕਾਂ ਨੂੰ ਅਸੀਂ ਸਲਾਮ ਕਰਦੇ ਹਾਂ ਔਰ ਤੁਸੀਂ ਇਸ ਮੇਲੇ 'ਚ ਆਏ ਔਰ ਤੁਹਾਡਾ ਵੀ ਇੱਕ ਵਾਰੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।